ਪਰਦੇਸ ਟਾਈਮ ਵੱਲੋਂ ਜੀ ਆਇਆਂ। ਅੱਜ ਇੱਕ ਗੱਲ ਕਰਨ ਨੂੰ ਮਨ ਕਰਦਾ ਕਿ ਪੰਜਾਬ ਵਿੱਚ ਅਕਾਲੀ ਵਜ਼ਾਰਤ ਵੇਲੇ ਬਹੁਤ ਬੇਨਿਯਮੀਆਂ ਹੋਈਆਂ, ਲੋਕਾਂ ਨੂੰ ਤਕਲੀਫਾਂ ਵੀ ਹੋਈਆਂ, ਗੁਰੂ ਗ੍ਰੰਥ ਸਾਹਿਬ ਜੀ ਦੇ ਵਰਕੇ ਵੀ ਪਾੜੇ ਗਏ, ਕਈ ਅੰਗ ਪਾੜ ਦਿੱਤੇ ਗਏ, ਕਈ ਜਗ੍ਹਾ ਦੇ ਉੱਤੇ ਬੇਨਿਯਮੀਆਂ ਕੀਤੀਆਂ, ਕਈ ਜਗ੍ਹਾ ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਚੁੱਕ ਕੇ ਲਿਜਾਣ ਦੀਆਂ ਵੀ ਕੋਸ਼ਿਸ਼ਾਂ ਕੀਤੀਆਂ। ਬਹਿਬਲ ਕਲਾਂ 'ਚ ਗੋਲੀ ਕਾਂਡ ਵੀ ਹੋਇਆ, ਪੰਜਾਬ ਪੁਲਿਸ ਨੇ ਸਿੰਘਾਂ ਨੂੰ ਸ਼ਹੀਦ ਵੀ ਕੀਤਾ, ਪਰ ਅਕਾਲੀ ਵਜ਼ਾਰਤ ਨੇ ਉਸ ਵੇਲੇ ਬਹੁਤ ਚੰਗਾ ਰੋਲ ਨਹੀਂ ਨਿਭਾਇਆ। ਸ਼੍ਰੋਮਣੀ ਕਮੇਟੀ ਜਿਹੜੀ ਆ, ਉਹਨਾਂ ਨੇ ਵੀ ਸੁਣੀ ਅਣਸੁਣੀ ਕਰ ਦਿੱਤੀ। ਸ਼੍ਰੋਮਣੀ ਅਕਾਲੀ ਦਲ ਬਾਦਲ ਗਰੁੱਪ ਦੀ ਵਜ਼ਾਰਤ ਸੀ, ਉਹਨਾਂ ਦੇ ਸਾਰੇ ਵਜ਼ੀਰਾਂ ਨੇ ਕਈ ਹੋਰ ਐਸੀਆਂ ਘਟਨਾਵਾਂ ਦੇ ਵਿੱਚ ਚੰਗਾ ਰੋਲ ਨਹੀਂ ਕੀਤਾ, ਜਿਹਦੇ 'ਚ ਰਾਮ ਰਹੀਮ ਸੱਚਾ ਸੌਦਾ ਸਾਧ ਜਿਹੜਾ ਆ, ਉਹਨੂੰ ਵੀ ਉਹਦੀਆਂ ਕੀਤੀਆਂ ਗਲਤੀਆਂ ਦੇ ਉੱਤੇ ਮਾਫੀਨਾਮਾ ਦੇ ਦਿੱਤਾ ਗਿਆ। ਕੀ ਹੋਇਆ ਕਿ ਉਹਨੂੰ ਚੰਗਾ ਠਹਿਰਾਉਣ ਦੇ ਲਈ ਅਖਬਾਰਾਂ ਵਿੱਚ ਇਸ਼ਤਿਹਾਰ ਵੀ ਦਿੱਤੇ ਗਏ, ਜਿਹਦੇ ਨਾਲ ਸ਼੍ਰੋਮਣੀ ਪ੍ਰਬੰਧਕ ਕਮੇਟੀ ਦਾ ਨੱਬੇ ਲੱਖ ਰੁਪਈਆ ਵਰਤਿਆ ਗਿਆ। ਔਰ ਦੂਸਰੀਆਂ ਸਾਰੀਆਂ ਪਾਰਟੀਆਂ ਬਹੁਤ ਰੌਲਾ ਪਾਉਂਦੀਆਂ ਰਹੀਆਂ, ਇਹਨਾਂ ਨੇ ਇੱਕੋ ਹੀ ਗੱਲ ਫੜੀ ਰੱਖੀ ਕਿ ਮੈਂ ਨਾ ਮੰਨੂ। ਪਰ ਕਹਿੰਦੇ ਆ, ਓੜਕ ਜਾ ਕੇ ਉਹ ਸੱਚ ਤੁਹਾਨੂੰ ਸਾਹਮਣੇ ਲਿਆਉਣਾ ਪੈਂਦਾ, ਤੁਹਾਨੂੰ ਕਹਿਣਾ ਪੈਂਦਾ ਆ, ਅਗਰ ਤੁਸੀਂ ਉਸ ਧਰਮ ਦੇ ਵਿੱਚ ਪਰਪੱਕ ਹੋ। ਸਿੱਖ ਧਰਮ ਵਿੱਚ ਕਿਹਾ ਜਾਂਦਾ ਕਿ ਜੇ ਤੁਸੀਂ ਗਲਤੀ ਕੀਤੀ ਹੈ, ਮੰਨ ਲੈਣਾ ਹੀ ਚੰਗੀ ਗੱਲ ਹੈ, ਮੈਂ ਨਾ ਮੰਨੂ ਵਾਲੀ ਗੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਸਾਨੂੰ ਸਿੱਖਾਂ ਨੂੰ ਇਹ ਸਿਖਾਇਆ ਗਿਆ ਕਿ ਅਸੀਂ ਸੱਚੋ ਹੀ ਸੱਚ ਤੇ ਨਿਬੜਨਾ ਆ। ਗੁਰਬਾਣੀ ਦੇ ਮੁਤਾਬਕ ਗੁਰਬਾਣੀ 'ਚ ਲਿਖਿਆ ਹੈ ਕਿ ਝੂਠ ਦੇ ਨਾਲੋਂ ਸੱਚ ਕਹਿਣਾ ਬਹੁਤ ਚੰਗਾ ਆ, ਜਿਹਦੇ ਨਾਲ ਤੁਹਾਨੂੰ ਲਾਭ ਹੋਏਗਾ, ਤੁਹਾਡੀ ਆਉਣ ਵਾਲੀ ਜਿਹੜੀ ਨਸਲ ਆ ਉਹਨੂੰ ਵੀ ਕੁਛ ਰਾਹ ਚੰਗਾ ਮਿਲੇਗਾ। ਖੈਰ, ਬੜੇ ਦਿਨ ਹੋ ਗਏ ਸੀ ਇਹਦਾ ਫੈਸਲਾ ਨਹੀਂ ਸੀ ਹੋ ਰਿਹਾ, ਪਰ ਇਹ ਵੀ ਸਮਝ ਲਓ ਕਿ ਅਕਾਲ ਤਖਤ ਦੇ ਉੱਤੇ ਜਿਹੜੇ ਜਥੇਦਾਰ ਸੀ ਉਹਨਾਂ ਨੂੰ ਉਹ ਖੁਦ ਨਿਯੁਕਤ ਕਰਦੇ ਸੀ, ਸ਼੍ਰੋਮਣੀ ਅਕਾਲੀ ਦਲ ਤੇ ਬਾਦਲ ਅਕਾਲੀ ਦਲ ਕਹਿ ਲਓ। ਹੁਣ ਕੀ ਹੋਇਆ ਕਿ ਹੁਣ ਸਰਦਾਰ ਜਿਹੜੇ ਨੇ ਸਰਦਾਰ ਰਘਬੀਰ ਸਿੰਘ ਜੀ, ਜਿਹੜੇ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ ਇਹ ਮੇਰਾ ਖਿਆਲ ਉਹਨਾਂ ਦੇ ਮਨ 'ਚ ਉੱਤੋਂ ਬਾਬੇ ਵੱਲੋਂ ਹੀ ਕੋਈ ਕਿਰਪਾ ਹੋਈ ਕਿ ਇਸ ਚੀਜ਼ ਦਾ ਨਿਤਾਰਾ ਕੀਤਾ ਜਾਵੇ, ਕਿ ਲੋਕਾਂ ਨੂੰ ਸੱਦ ਕੇ ਦਿਖਾਇਆ ਜਾਵੇ ਕਿ ਗਲਤੀ ਕਿੱਥੇ ਹੋਈ ਤੇ ਕਿਹਨੇ ਕਿਹਨੇ ਕੀਤੀ ਆ। ਖੈਰ, ਬਾਦਲ ਦਲ ਦੀ ਸਾਰੀ ਕਮੇਟੀ, ਜਿਹੜੇ ਮਿਨਿਸਟਰ ਵੀ ਰਹੇ, ਵਜ਼ੀਰ ਵੀ ਰਹੇ, ਐਮਐਲਏ ਵੀ ਰਹੇ, ਉਹਨਾਂ ਨੂੰ ਸੱਦ ਕੇ ਇੱਕ ਇੱਕ ਦੇ ਉੱਤੇ ਇਲਜ਼ਾਮ ਬਾਰੇ ਪੁੱਛਿਆ ਗਿਆ ਕਿ ਕੀ ਤੁਸੀਂ ਕੀਤਾ ਹੈ। ਉਸ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਚਾਰ ਸਵਾਲ ਉਹਨਾਂ ਨੇ ਪੰਜ ਕੀਤੇ, ਉਹਦੇ ਚ ਸਾਰਿਆਂ ਤੋਂ ਨੇ ਹਾਂ ਕਿਹਾ ਕਿ ਮੈਂ ਸਾਡੀ ਗਲਤੀ ਹੈ, ਮੈਂ ਮੰਨਦਾ। ਉਹਨਾਂ ਦੇ ਨਾਲ ਜਿੰਨੇ ਵੀ ਹੋਰ ਵਜ਼ੀਰ ਸੀ, ਆਪਣੇ ਬਾਦਲ ਦਲ ਜਿਹੜਾ ਅਕਾਲੀ ਦਲ ਬਾਦਲ ਗਰੁੱਪ ਹੈ, ਉਹਨਾਂ ਦੇ ਜਿੰਨੇ ਵੀ ਵਜ਼ੀਰ ਸੀ, ਜਿੰਨੇ ਵੀ ਐਮਐਲਏ ਸੀ, ਜਿਨ੍ਹਾਂ ਜਿਨ੍ਹਾਂ ਨੂੰ ਵੀ ਤਖਤ ਅਕਾਲ ਤਖਤ ਵੱਲੋਂ ਸੱਦਿਆ ਗਿਆ ਤੇ ਸਾਹਮਣੇ ਖੜੇ ਕਰਕੇ ਪੁੱਛਿਆ ਗਿਆ, ਉਹਨਾਂ ਨੇ ਹਾਂ ਦੇ ਵਿੱਚ ਜਵਾਬ ਦਿੱਤਾ, ਇੱਕ ਦੋ ਨੂੰ ਛੱਡ ਕੇ, ਜਿਹਦੇ ਚ ਚੰਦੂਮਾਜਰਾ ਸਾਹਿਬ ਬਹੁਤਾ ਮੰਨੇ ਨਹੀਂ ਔਰ ਉਹਨਾਂ ਨੂੰ ਵਰਜਿਆ ਵੀ ਗਿਆ ਕਿ ਤੁਸੀਂ ਚੁੱਪ ਕਰ ਜਾਓ, ਤੁਸੀਂ ਝੂਠ ਬੋਲ ਰਹੇ ਹੋ। ਪਰ ਜਿਹੜੇ ਬਾਕੀ ਸੀਗੇ ਉਹਨਾਂ ਦੇ ਵਿੱਚ ਢੀਂਡਸਾ ਸਾਹਿਬ ਰੱਖ ਲਓ ਜਾਂ ਭੂੰਦੜ ਸਾਹਿਬ ਰੱਖ ਲਓ ਜਾਂ ਚੀਮਾ, ਡਾਕਟਰ ਚੀਮਾ ਜਾਂ ਸੁਖਬੀਰ ਸਿੰਘ ਬਾਦਲ ਹੁਣੀ ਤੇ ਹੋਰ ਜਿੰਨੇ ਵੀ ਨਾਲ ਉਹਨਾਂ ਦੇ ਮਿਨਿਸਟਰ ਸਾਹਿਬਾਨ, ਲੰਗਾਹ ਸਾਹਿਬ ਸੀ ਜਾਂ ਜਿੰਨੇ ਵੀ ਹੋਰ ਵਜ਼ੀਰ ਸੀਗੇ, ਉਹਨਾਂ ਸਾਰਿਆਂ ਨੂੰ ਸੱਦ ਕੇ ਇੱਕ ਇੱਕ ਨੂੰ ਇੱਕ ਇੱਕ ਦਾ ਦੋਸ਼ ਦੱਸਿਆ ਗਿਆ। ਤਕਰੀਬਨ ਸਾਰਿਆਂ ਨੇ ਹਾਂ ਦੇ ਵਿੱਚ ਜਵਾਬ ਦਿੱਤਾ। ਇਹ ਬੜੀ ਚੰਗੀ ਗੱਲ ਹੈ ਕਿ ਸ੍ਰੀ ਅਕਾਲ ਤਖਤ ਸਾਹਮਣੇ ਪੇਸ਼ ਹੋ ਕੇ ਜਦੋਂ ਤੁਸੀਂ ਆਪਣੀ ਭੁੱਲ ਬਖਸ਼ਾਉਂਦੇ ਆ ਤੇ ਗੁਰੂ ਵੀ ਕਹਿੰਦੇ ਆ ਤੁਹਾਨੂੰ ਬਖਸ਼ ਦਿੰਦਾ ਹੈ। ਉਹਨਾਂ ਨੂੰ ਸਜ਼ਾਵਾਂ ਲੱਗੀਆਂ। ਸਜ਼ਾ ਦੇ ਵਿੱਚ ਦਰਬਾਰ ਦਰਬਾਨ ਬਣ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਹਰਿਮੰਦਰ ਸਾਹਿਬ ਦੇ ਬਾਹਰ ਬੈਠਣਾ ਹੈ, ਕਿਸੇ ਨੂੰ ਕਿਸੇ ਗੁਰਦੁਆਰੇ 'ਚ ਲੱਗੀ ਪੰਜ ਪੰਜ ਛੇ ਛੇ ਦਿਨਾਂ ਦੀ ਸਜ਼ਾ ਇਹ ਲੱਗੀ ਹੈ ਬੈਠਣ ਦੀ ਕਿ ਤੁਸੀਂ ਗੁਰੂ ਕੇ ਕੂਕਰ ਬਣ ਕੇ ਅੱਗੇ ਖੜਨਾ ਹੈ ਜਾਂ ਬੈਠਣਾ ਹੈ, ਫਿਰ ਤੁਸੀਂ ਭਾਂਡੇ ਮਾਂਜਣ ਦੀ ਸੇਵਾ ਕਰਨੀ ਆ, ਫਿਰ ਤੁਸੀਂ ਲੰਗਰਾਂ 'ਚ ਜਾ ਕੇ ਸੇਵਾ ਕਰਨੀ ਆ, ਬਾਥਰੂਮ ਸਾਫ਼ ਕਰਨੇ ਆ। ਖੈਰ, ਸਾਰਿਆਂ ਨੇ, ਸਾਰੇ ਮਿਨਿਸਟਰਾਂ ਨੇ, ਐਮਐਲਏਜ਼ ਨੇ, ਜਿਨ੍ਹਾਂ ਨੂੰ ਵੀ ਇਹ ਤਾਕੀਦ ਕੀਤੀ ਗਈ, ਉਹਨਾਂ ਨੇ ਮੰਨਿਆ। ਉਸ ਤੋਂ ਬਾਅਦ ਉਹਨਾਂ ਦੀ ਹੁਣ ਸਜ਼ਾਵਾਂ ਸ਼ੁਰੂ ਹੋ ਗਈਆਂ ਤੇ ਉਹ ਕੋਈ ਹਰਿਮੰਦਰ ਸਾਹਿਬ ਦੇ ਬਾਹਰ ਚੋਲਾ ਪਾ ਕੇ ਵੱਡਾ ਤੇ ਹੱਥ 'ਚ ਡੰਡਾ ਲੈ ਕੇ ਤੇ ਦਰਬਾਰ ਦੀ ਤੇ ਮੁੱਖ ਗੇਟ ਤੇ ਬੈਠ ਕੇ ਸੇਵਾ ਕਰ ਰਿਹਾ ਆ ਇੱਕ ਘੰਟੇ ਲਈ ਰੋਜ਼ਾਨਾ, ਛੇ ਦਿਨਾਂ ਵਾਸਤੇ ਜਾਂ ਦੋ ਦਿਨਾਂ ਵਾਸਤੇ। ਤੇ ਉਹ ਪੰਜ ਛੇ ਜਗ੍ਹਾ ਤੇ ਸਾਰੇ ਗੁਰੂ ਘਰਾਂ 'ਚ ਤਕਰੀਬਨ ਚਾਰ ਚਾਰ ਪੰਜ ਪੰਜ ਗੁਰੂ ਘਰਾਂ 'ਚ ਉਹਨਾਂ ਨੂੰ ਜਾਣਾ ਪਏਗਾ ਤੇ ਉਹਨਾਂ ਤੋਂ ਬਾਅਦ ਉਹਨਾਂ ਨੂੰ ਜਾ ਕੇ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਭੁੱਲ ਬਖਸ਼ਾਉਣ ਦੇ ਲਈ ਆਪਣੇ ਵੱਲੋਂ ਮਹਾਰਾਜ ਅੱਗੇ ਝੁੱਕ ਕੇ ਮਾਫੀ ਵੀ ਮੰਗਣੀ ਹੈ ਜਿਹੜੀ ਉਹਨਾਂ ਨੇ ਜਿਹੜੀ ਉਹਨਾਂ ਲਈ ਬਹੁਤ ਜ਼ਰੂਰੀ ਹੈ, ਤੇ ਦੂਸਰੀ ਗੱਲ ਉਹਨਾਂ ਨੂੰ ਦੇਗ ਕਰਾਉਣ ਵਾਸਤੇ ਕਿਹਾ ਗਿਆ ਤੇ ਥੋੜਾ ਬਹੁਤ ਉਹਨਾਂ ਨੂੰ ਦਾਨ ਪਾਉਣ ਲਈ ਕਿਹਾ ਗਿਆ। ਇਹ ਬਹੁਤ ਹੀ ਚੰਗਾ ਹੋਇਆ ਕਿ ਐਤਕੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਵਾਰੀ ਫੇਰ ਸਰਦਾਰ ਕਪੂਰ ਸਿੰਘ, ਇੱਕ ਵਾਰੀ ਫੇਰ ਸਰਦਾਰ ਫੂਲਾ ਸਿੰਘ ਵਾਂਗੂ ਜਿਹੜੇ ਸਿੱਖ ਕੌਮ ਦੇ ਜਰਨੈਲ ਰਹੇ ਆ, ਉਹਨਾਂ ਵਰਗੇ ਜਥੇਦਾਰ ਸਾਡੇ ਸਾਹਮਣੇ ਆਏ ਆ। ਔਰ ਬਹੁਤ ਹੀ ਚੰਗੀ ਗੱਲ ਹੈ ਕਿ ਜਦੋਂ ਅਕਾਲੀ ਫੂਲਾ ਸਿੰਘ ਫੈਸਲਾ ਕਰਦੇ ਸੀ, ਉਹ ਅੱਗੇ ਇਹ ਨਹੀਂ ਦੇਖਦੇ ਸੀ ਕਿ ਅੱਗੇ ਕੌਣ ਹੈ। ਅਗਰ ਮਹਾਰਾਜਾ ਰਣਜੀਤ ਸਿੰਘ ਵੀ ਅੱਗੇ ਆਏ ਤੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਵੀ ਨਹੀਂ ਬਖਸ਼ਿਆ, ਉਹਨਾਂ ਨੂੰ ਵੀ ਕੋੜਿਆਂ ਦੀ ਸਜ਼ਾ ਦਿੱਤੀ ਸੀ। ਤੇ ਉਹ ਖੁਦ ਇੰਨੇ ਮਤਲਬ ਸੱਚੇ ਸੁੱਚੇ ਸਿੱਖ ਸਨ ਕਿ ਉਹ ਘੋੜਿਆਂ ਦੀ ਲਿੱਦ ਵੀ ਆਪ ਸਾਫ਼ ਕਰਦੇ ਸਨ। ਐਦਾਂ ਦੇ ਜ਼ਮੀਨ ਤੇ ਰਹਿਣ ਵਾਲੇ ਮਤਲਬ ਉਹ ਬਹੁਤ ਵੱਡੇ ਜਰਨੈਲ ਵੀ ਸਨ। ਲੜਾਈ ਦੇ ਦੌਰਾਨ ਹੀ ਉਹਨਾਂ ਦੀ ਸ਼ਹੀਦੀ ਵੀ ਹੋਈ ਉਹਨਾਂ ਦੀ, ਤੇ ਉਹ ਦਰਿਆ ਸਿੰਧ ਦੇ ਕੋਲ ਉਹਨਾਂ ਦੀ ਸ਼ਹੀਦੀ ਹੋਈ ਸੀ, ਉੱਥੇ ਉਹਨਾਂ ਦੀ ਸਮਾਧ ਵੀ ਹੈ। ਇਸੇ ਤਰ੍ਹਾਂ ਜਿਹੜੇ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਭਾਈ ਰਘਬੀਰ ਸਿੰਘ ਜੀ, ਉਹਨਾਂ ਨੇ ਬਿਲਕੁਲ ਉਸੇ ਰੂਪ ਵਿੱਚ ਆ ਕੇ ਫੈਸਲਾ ਸੁਣਾਇਆ। ਔਰ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਸਾਡਾ ਜਿਹੜਾ ਸਿੱਖਾਂ ਦਾ ਪੰਜ ਤਖਤਾਂ 'ਚ ਇੱਕ ਤਖਤ ਹੈ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਦੇ ਵਿੱਚ, ਉਹ ਵਾਕਈ ਸਰਵਉੱਚ ਸਾਡੀ ਅਦਾਲਤ ਹੈ। ਉਹਦੇ ਚੋਂ ਜਿਹੜੇ ਫੈਸਲੇ ਲਏ ਜਾਂਦੇ ਆ ਉਹ ਬਹੁਤ ਹੀ ਉੱਚ ਪਾਏ ਦੇ ਹੁੰਦੇ ਆ। ਔਰ ਸਾਡੇ ਸਿੰਘ ਸਾਹਿਬਾਨ ਨੇ ਬੜੇ ਵਧੀਆ ਫੈਸਲੇ ਲੈ ਕੇ ਲੋਕਾਂ ਨੂੰ ਇਹ ਦੱਸਿਆ ਕਿ ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ ਸਿੱਖਾਂ ਦੇ ਵਿੱਚ, ਜਿਸ ਤਰ੍ਹਾਂ ਬਾਕੀ ਧਰਮਾਂ ਦੇ ਉਹਨਾਂ ਦੇ ਆਪਣੇ ਆਪਣੇ ਹੈਗੇ ਆ। ਔਰ ਉਹ ਉਹਦਾ ਜਿਹੜਾ ਜਿਨ੍ਹਾਂ ਨੂੰ ਮੁਜਰਮ ਸਮਝਿਆ ਗਿਆ ਜਾਂ ਜਿਨ੍ਹਾਂ ਨੂੰ ਤਨਖਾਹਾਂ ਲੱਗੀਆਂ, ਉਹ ਆਪਣਾ ਆਪਣਾ ਹਿੱਸਾ ਪਾ ਕੇ ਆਪਣਾ ਆਪਣਾ ਜਿਹੜਾ ਜੁਰਮ ਹੈ ਉਹਨੂੰ ਕਬੂਲ ਕਬੂਲ ਕੇ ਤੇ ਆਪਣਾ ਆਪਣਾ ਉਹ ਭਾਂਡੇ ਮਾਂਜ ਰਹੇ ਆ, ਸਫਾਈ ਕਰ ਰਹੇ ਆ ਤੇ ਕੀਰਤਨ ਸੁਣ ਰਹੇ ਆ ਤੇ ਦਰਬਾਨ ਬਣ ਕੇ ਅੱਗੇ ਬੈਠੇ ਆ। ਕਈ ਲੋਕ ਹੁਣ ਕੀ ਕਹੀ ਜਾਂਦੇ ਆ, ਇਹ ਫੈਸਲਾ ਠੀਕ ਨਹੀਂ ਹੋਇਆ, ਸਖਤ ਸਜ਼ਾ ਨਹੀਂ ਦਿੱਤੀ, ਸਖਤ ਆ ਨਹੀਂ ਹੋਇਆ। ਸੱਜਣੋ, ਮੈਂ ਆਪਣੇ ਸਿੱਖ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ, ਭੈਣਾਂ ਭਰਾਵਾਂ ਨੂੰ, ਕਿ ਭਾਈ ਅਸੀਂ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ ਉਹ ਪੁਲਿਸ ਸਟੇਸ਼ਨ ਨਹੀਂ ਹੈਗਾ, ਉਹ ਸਿੱਖਾਂ ਦੀ ਸਰਮੌਰ ਉਹ ਖਾਸ ਜਗ੍ਹਾ ਹੈ ਜਿੱਥੋਂ ਅਸੀਂ ਹੁਕਮ ਲੈਂਦੇ ਹਾਂ। ਉਹਨਾਂ ਨੇ ਲੋਕਾਂ ਨੂੰ ਡੰਡੇ ਮਾਰਨੇ ਆ ਜਾਂ ਕੁਛ ਕਰਨਾ, ਇਹ ਕੰਮ ਨਹੀਂ ਹੈਗਾ ਉਹਨਾਂ ਦਾ। ਕੋੜੇ ਮਾਰਨ ਦੀ ਸਜ਼ਾ ਵੀ ਇੱਥੋਂ ਮਿਲ ਸਕਦੀ ਸੀ, ਪਰ ਉਹਨਾਂ ਨੂੰ ਇਹ ਨਹੀਂ ਹੈ ਕਿ ਇਹਨਾਂ ਨੂੰ ਫਾਂਸੀ ਲਟਕਾ ਦਿਓ, ਇਹਨਾਂ ਨੂੰ ਆਹ ਕਰ ਦਿਓ। ਸਜ਼ਾ ਤਾਂ ਇਹੀ ਬਹੁਤ ਹੈ ਕਿ ਇੱਕ ਮੁੱਖ ਮੰਤਰੀ ਲੈਵਲ ਦਾ ਬੰਦਾ ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਦਰਬਾਨ ਬਣ ਕੇ ਬੈਠਾ। ਇਸ ਤੋਂ ਵੱਧ ਬੇਇੱਜ਼ਤੀ ਕੀ ਹੋ ਸਕਦੀ ਹੈ? ਇਸ ਤੋਂ ਵੱਧ ਇਹ ਤੋਂ ਵੱਧ ਨਿੰਮੋ ਚੱਲਣਾ ਕੀ ਹੋ ਸਕਦਾ ਕਿ ਉਹ ਬੰਦਾ ਇਨਸਾਨ ਚੁੱਪ ਕਰਕੇ ਬੈਠਾ ਦੇਖ ਰਿਹਾ। ਮੈਂ ਅਕਾਲੀ ਪਰਸਪੈਕਟ ਤੋਂ ਨਹੀਂ ਕਹਿੰਦਾ ਕਿ ਮੈਂ ਅਕਾਲੀਆਂ ਤਾਂ ਜਾਂ ਮੈਂ ਅਕਾਲੀਆਂ ਦੀ ਹਮਾਇਤ ਕਰਨ ਡਿਆ, ਪਰ ਮੈਂ ਇਹ ਸੋਚ ਰਿਹਾ ਕਿ ਸਾਰੇ ਸਿੱਖਾਂ ਨੂੰ ਇਹ ਸੋਚਣਾ ਚਾਹੀਦਾ ਕਿ ਇਹ ਬਹੁਤ ਵੱਡਾ ਤਖਤ ਹੈ, ਇਹਨੂੰ ਤੁਸੀਂ ਕਿੰਤੂ ਪਰੰਤੂ ਨਹੀਂ ਕਰ ਸਕਦੇ। ਹਾਂ, ਇਹ ਦੇਖ ਸਕਦੇ ਕਿ ਫੈਸਲਾ ਕਿੱਡਾ ਵੱਡਾ ਹੋਇਆ ਕਿ ਚੱਲ ਤੂੰ ਦਰਬਾਨ ਬਣ ਕੇ ਬੈਠਣਾ, ਤੂੰ ਬਾਥਰੂਮ ਸਾਫ਼ ਕਰਨਾ ਹੈ। ਇੱਕ ਚੀਫ ਮਿਨਿਸਟਰ ਜਿਹੜਾ ਕਿ ਥੱਲੇ ਨਹੀਂ ਸੀ ਉਤਰਦਾ ਕੁਰਸੀ ਤੋਂ ਕੁਰਸੀ ਤੋਂ ਉਹ ਅੱਜ ਬਾਥਰੂਮ ਸਾਫ਼ ਕਰ ਰਿਹਾ, ਗੁਰੂ ਸਾਹਿਬ ਦੇ ਹੁਕਮ ਮੁਤਾਬਕ ਕੀਰਤਨ ਸੁਣ ਰਿਹਾ ਤੇ ਉਧਰ ਭਾਂਡਿਆਂ ਦੀ ਸੇਵਾ ਕਰ ਰਿਹਾ, ਬਾਹਰ ਦਰਬਾਨ ਬਣ ਕੇ ਬੈਠਾ, ਭਾਵੇਂ ਇੱਕ ਘੰਟੇ ਲਈ ਬੈਠਾ। ਇੱਕ ਮੰਦ ਮੰਦਭਾਗੀ ਘਟਨਾ ਇਸੇ ਦੌਰਾਨ ਇਹ ਵੀ ਹੋਈ ਕਿ ਉਹਨੂੰ ਗੋਲੀ ਮਾਰਨ ਦੀ ਵੀ ਕੋਸ਼ਿਸ਼ ਕੀਤੀ ਗਈ, ਜਿਹੜੀ ਕਿ ਉਹਨਾਂ ਦੇ ਨਾਲ ਦੇ ਸਹਾਇਕ ਲੋਕਾਂ ਨੇ ਉਹਨਾਂ ਨੂੰ ਬਚਾ ਲਿਆ। ਵਾਹਿਗੁਰੂ ਨੇ ਬੜਾ ਉਹਨਾਂ ਨੂੰ ਹੱਥ ਦੇ ਕੇ ਰੱਖਿਆ। ਔਰ ਜਿਸ ਬੰਦੇ ਨੇ ਵੀ ਇਹ ਕਰਤੂਤ ਕੀਤੀ ਆ, ਇਹ ਨਹੀਂ ਕਰਨੀ ਚਾਹੀਦੀ। ਔਰ ਸਾਡੇ ਹਰਿਮੰਦਰ ਸਾਹਿਬ ਦੇ ਵਿੱਚ ਅਸੀਂ ਉੱਨੀ ਸੌ ਚੁਰਾਸੀ ਤੋਂ ਹੁਣ ਤੱਕ ਦਿੱਲੀ ਸਰਕਾਰ ਨਾਲ ਨਾਰਾਜ਼ ਹਾਂ ਕਿ ਸਾਡੇ ਹਰਿਮੰਦਰ ਸਾਹਿਬ 'ਚ ਤੁਸੀਂ ਗੋਲੀਆਂ ਮਾਰੀਆਂ। ਹੁਣ ਤੁਸੀਂ ਖੁਦ ਗੁਰਸਿੱਖ ਹੋ ਕੇ ਤੁਸੀਂ ਖੁਦ ਹਰਿਮੰਦਰ ਸਾਹਿਬ 'ਚ ਗੋਲੀਆਂ ਮਾਰ ਰਹੇ ਆ ਔਰ ਤੁਸੀਂ ਬਹੁਤ ਵੱਡੇ ਦਲ ਦਾ ਨਾਮ ਲੈ ਰਹੇ ਆ। ਸ਼ਰਮ ਦੀ ਗੱਲ ਹੈ, ਬਹੁਤ ਹੀ ਸ਼ਰਮ ਦੀ ਗੱਲ ਹੈ। ਸਾਡੇ ਸਿੱਖਾਂ ਨੂੰ ਇਕੱਠੇ ਹੋ ਕੇ ਇਸ ਹੁਕਮ ਨੂੰ ਹੁਣ ਮੰਨਣਾ ਚਾਹੀਦਾ ਹੈ। ਜਿਹੜੇ ਵੱਡੇ ਵੱਡੇ ਭੰਡ ਬੈਠੇ ਆ, ਉਹ ਸਿੰਘ ਕਹਾਉਂਦੇ ਆਪਣੇ ਆਪ ਨੂੰ, ਸ਼ਾਇਦ ਕਿਸੇ ਸੰਸਥਾ ਦੇ ਮੋਢੀ ਵੀ ਹੋਣਗੇ, ਸ਼ਾਇਦ ਕੋਈ ਗਿਆਨੀ ਹੋਊਗਾ, ਸ਼ਾਇਦ ਕੋਈ ਪੱਠੀ ਹੋਊਗਾ, ਉਹ ਬੜ ਬੜੀਆਂ ਗੱਲਾਂ ਕਰਦੇ। ਮੈਂ YouTube ਤੇ ਉਹਨਾਂ ਦੀਆਂ ਸੁਣਦਾ, ਉਹਨਾਂ ਦੇ ਆਪਣੇ ਆਪਣੇ ਚੈਨਲ ਆ। ਮੈਂ ਕਹਿੰਦਾ ਲਾਹਨਤ ਹੈ ਉਹਨਾਂ ਤੇ ਜਿਹੜੇ ਗੁਰਸਿੱਖ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਮਿਲੀ ਸਜ਼ਾ ਨੂੰ ਵੀ ਗਲਤ ਠਹਿਰਾ ਠਹਿਰਾ ਕੇ ਦੱਸ ਰਹੇ ਨੇ ਔਰ ਉਹਨੂੰ ਮੰਨ ਨਹੀਂ ਰਹੇ। ਇਹਦਾ ਮਤਲਬ ਇਹ ਨਹੀਂ ਸੀ ਪਹਿਲਾਂ ਮੰਨਦੇ, ਤੁਸੀਂ ਤਾਂ ਕਿਹੜੇ ਚੰਗੇ ਨਿਕਲਦੇ ਆ ਫਿਰ। ਤੁਸੀਂ ਵੀ ਆਪਣੇ ਆਪ ਹੀ ਸਿਰਫ ਵੀਡੀਓ ਭਰਨ ਦੇ ਮਾਰੇ ਨਹੀਂ ਸਾਰਾ ਕੁਝ ਕਰਨਾ ਚਾਹੀਦਾ। ਸਿੱਖ ਕੌਮ ਨੂੰ ਸੇਧ ਦੇਣੀ ਚਾਹੀਦੀ ਆ। ਤੁਸੀਂ ਭਾਟੜੇ ਸਾਧ ਨਹੀਂ ਹੈਗੇ, ਤੁਸੀਂ ਗੁਰਸਿੱਖ ਲੋਕ ਆ, ਤੁਸੀਂ ਗੁਰਦੁਆਰਾ 'ਚ ਬੈਠੇ ਆ, ਵੱਡੇ ਵੱਡੇ ਗ੍ਰੰਥੀ ਸਮਝਦੇ ਲੋਕ ਤੁਹਾਨੂੰ ਤੁਹਾਨੂੰ ਗੁਣੀ ਗਿਆਨੀ ਸਮਝਦੇ ਆ। ਤੁਹਾਡੇ ਦਾੜੇ ਪ੍ਰਕਾਸ਼ ਆ, ਸ੍ਰੀ ਸਾਹਿਬ ਤੁਸੀਂ ਪਾਏ ਆ। ਲਾਹਨਤ ਹੈ, ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਨਹੀਂ ਮੰਨ ਰਹੇ, ਤੁਸੀਂ ਆਪਣੀਆਂ ਟੇਪਾਂ ਭਰੀ ਜਾਂਦੇ ਆ। ਤੁਹਾਨੂੰ ਕਿੰਨੇ ਕੁ ਪੈਸੇ ਮਿਲ ਜੂਗੇ ਟੇਪਾਂ ਭਰ ਕੇ ਕਿ ਤੁਸੀਂ ਸਿੱਖ ਧਰਮ ਨੂੰ ਬਦਨਾਮ ਕਰਨ ਦੇ ਲਈ ਹੋਰ ਆਪਣਾ ਮੂੰਹ ਅੱਡ ਅੱਡ ਕੇ ਗੰਦ ਬਕੀ ਜਾਂਦੇ ਆ? ਭਾਈ, ਸ੍ਰੀ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਸੰਸਥਾ ਸਮਝ ਕੇ ਤੇ ਜੋ ਹੁਕਮ ਆਉਂਦਾ, ਸਾਡਾ ਕੰਮ ਹੈ ਸਿਰ ਝੁਕਾ ਕੇ ਮੰਨਣਾ। ਮੈਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਹਨਾਂ ਸਾਰੇ ਮਿਨਿਸਟਰਾਂ ਨੂੰ ਤੇ ਐਮਐਲਏਜ਼ ਨੂੰ, ਜਿਨ੍ਹਾਂ ਨੂੰ ਵੀ ਇਹ ਸਜ਼ਾ ਮਿਲੀ ਆ, ਉਹਨਾਂ ਨੇ ਇਹ ਸਜ਼ਾ ਹੁਣ ਛੇ ਦਿਨਾਂ 'ਚ ਜਾਂ ਸੱਤਾਂ ਦਿਨਾਂ 'ਚ ਭੁਗਤ ਲੈਣੀ ਆ। ਉਹਨਾਂ ਦਾ ਮੈਂ ਮੈਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਰਵਉੱਚ ਅਦਾਲਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨਿਆ ਤੇ ਉਹਦਾ ਹੁਕਮ ਟਾਲਿਆ ਨਹੀਂ। ਸਭ ਤੋਂ ਵੱਡੀ ਚੀਜ਼ ਇਹ ਆ। ਸਾਡੇ ਲੋਕ ਕੱਲ੍ਹ ਨੂੰ ਮਿਨਿਸਟਰ ਬਣਨ ਨਾ ਬਣਨ, ਖੜਨ ਨਾ ਖੜਨ, ਅਸੀਂ ਕੁਝ ਲੈਣਾ ਦੇਣਾ ਨਹੀਂ। ਅਸੀਂ ਆਪਣੇ ਅਕੀਦਤ ਮੁਤਾਬਕ ਆਪਣੇ ਸਿੱਖ ਧਰਮ ਦੇ ਤਖਤ ਨੂੰ, ਜਿਹੜਾ ਸਾਡਾ ਸਭ ਤੋਂ ਵੱਡਾ ਤਖਤ ਹੈ, ਸ੍ਰੀ ਅਕਾਲ ਤਖਤ ਸਾਹਿਬ ਨੂੰ ਸਰਵਉੱਚ ਮੰਨਦੇ ਹੋਏ ਜੋ ਵੀ ਹੁਕਮ ਉੱਥੋਂ ਹੋਏ ਇਹਨਾਂ ਨੇ ਮੰਨੇ, ਅਸੀਂ ਉਹਨਾਂ ਦੇ ਨਾਲ ਆ। ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਗੱਲ ਸੋਚ ਲੈਣੀ ਚਾਹੀਦੀ ਹੈ ਕਿ ਅੱਗੇ ਤੋਂ ਕੋਈ ਐਸੀ ਕੁਰੀਤੀ ਨਾ ਕੀਤੀ ਜਾਵੇ ਤੇ ਜਿਹੜੀ ਸਾਡੀ ਪੰਥਕ ਸੋਚਾਂ ਨੇ, ਜਿਹੜੇ ਵੀ ਲੋਕ ਪੰਥਕ ਸੋਚ ਮੁਤਾਬਕ ਸਹੀ ਕੰਮ ਕਰਦੇ ਨੇ ਝੂਠ ਤੋਂ ਬਿਨਾਂ, ਕਿਉਂਕਿ ਗੁਰਸਿੱਖ ਨੂੰ ਝੂਠ ਨਹੀਂ ਬੋਲਣਾ ਚਾਹੀਦਾ। ਤੁਸੀਂ ਜਦੋਂ ਗੁਰਸਿੱਖੀ ਬਾਣਾ ਪਾ ਲੈਂਦੇ ਆ, ਫਿਰ ਤੁਹਾਡੇ ਅੱਗੇ ਝੂਠ ਚੰਗਾ ਨਹੀਂ ਲੱਗਦਾ। ਜਿਹੜੀ ਵੀ ਸੰਸਥਾ ਮੁੜ ਕੇ ਆਵੇ, ਪੰਜਾਬ ਦੇ ਵਿੱਚ ਇੱਕ ਜਮਾਤ ਚਾਹੀਦੀ ਹੈ ਜਿਹੜੀ ਸਿੱਖਾਂ ਦੀ ਰਿਪਰੈਜ਼ੈਂਟ ਸਿੱਖਾਂ ਨੂੰ ਕਰੇ, ਔਰ ਉਹ ਅਕਾਲੀ ਦਲ ਹੀ ਕਰ ਸਕਦਾ। ਮੈਂ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਵਾਲਾ ਮੁੜ ਕੇ ਜਾਗਰਤ ਹੋਵੇ, ਉਹਦੇ ਅਧੀਨ ਦੁਨੀਆ ਦੇ ਵਿੱਚ ਹਰ ਪਾਸੇ ਰਹਿੰਦੇ ਸਿੱਖ ਨੂੰ ਇਹਦੇ 'ਚ ਆਉਣ ਦੀ ਮੈਂ ਗੁਜ਼ਾਰਿਸ਼ ਕਰੂੰਗਾ ਕਿ ਤੁਸੀਂ ਆਵੋ, ਆ ਕੇ ਇਹ ਤੁਹਾਡਾ ਆਪਣਾ ਪੰਥ ਹੈ, ਤੁਹਾਡਾ ਆਪਣਾ ਸਿੱਖੀ ਧਰਮ ਹੈ ਕਿ ਤੁਸੀਂ ਉਹਦੀ ਸਪੋਰਟ ਕਰੋ। ਕੋਈ ਕਾਂਗਰਸੀ ਹੋ ਸਕਦਾ ਹੈ, ਕੋਈ ਅਕਾਲੀ ਹੋ ਸਕਦਾ ਹੈ, ਕੋਈ ਆਮ ਆਦਮੀ ਪਾਰਟੀ ਦਾ ਹੋ ਸਕਦਾ, ਪਰ ਸਿੱਖਾਂ ਦੀ ਇਸ ਜਮਾਤ ਦੇ ਹੱਥ ਪੱਕੇ ਕਰਨੇ ਚਾਹੀਦੇ ਹਨ। ਇਹ ਜ਼ਰੂਰੀ ਨਹੀਂ ਕਿ ਮੁੜ ਕੇ ਅਕਾਲੀ ਦਲ ਬਾਦਲ ਹੀ ਆਉਣਾ ਹੈ, ਬਿਲਕੁਲ ਨਹੀਂ ਆਉਣਾ ਚਾਹੀਦਾ ਮੁੜ ਕੇ। ਮੈਂ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਉੱਨੀ ਸੌ ਵੀਹ ਵਾਲਾ ਬਣੇ, ਜਿਹਦੇ 'ਚ ਸਾਡੇ ਉਹ ਸਿੱਖ ਸਰਦਾਰ ਸਰ ਜਿਨ੍ਹਾਂ ਨੇ ਹਰ ਵੇਲੇ ਸੱਚੋ ਸੱਚ ਦੀ ਗੱਲ ਕੀਤੀ ਹੈ। ਜਿਹੜੇ ਝੂਠੇ ਨੇ ਉਹ ਆਪੇ ਹੁਣ ਪਰੇ ਹੋ ਜਾਣੇ ਆ। ਤੁਸੀਂ ਝੂਠਿਆਂ ਨੂੰ ਨਹੀਂ ਜਿਤਾਉਣਾ, ਜਿਹੜਾ ਵੀ ਸੱਚਾ ਅੱਗੇ ਆਏਗਾ ਉਹਨਾਂ ਨੂੰ ਲੈ ਕੇ ਆਉਣਾ ਤਾਂ ਕਿ ਪੰਥ ਦੀ ਸੇਵਾ ਕਰ ਸਕਣ। ਮੈਂ ਉਹਨਾਂ ਸਾਰੇ ਵੀਰਾਂ ਭੈਣਾਂ ਨੂੰ ਧੰਨਵਾਦ ਦਿੰਦਾ ਜਿਨ੍ਹਾਂ ਨੇ ਇਸ ਵੇਲੇ ਆਪਣੀਆਂ ਵੀਡੀਓਜ਼ ਵਿੱਚ ਜਾਂ ਚੰਗੇ ਸ਼ਬਦਾਂ 'ਚ ਕਿਹਾ ਵੀ ਇਹ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮਿਲੀ ਹੈ, ਸਭ ਨੂੰ ਮਨਜ਼ੂਰ ਹੈ। ਜਿਹੜੇ ਵੀਰ ਭੈਣ ਆਪਣੀਆਂ ਜੇਬਾਂ ਪਾੜ ਪਾੜ ਕੇ ਕਹੀ ਜਾਂਦੇ ਆ ਸਜ਼ਾ ਠੀਕ ਨਹੀਂ ਹੋਈ, ਕੋਈ ਫਲਾਣਾ ਕਹਿੰਦਾ ਇਹ ਨਹੀਂ ਹੋਇਆ, ਇਹਨੂੰ ਸਜ਼ਾ ਨਹੀਂ ਪੂਰੀ ਮਿਲੀ, ਇਹਨੂੰ ਇਹ ਨਹੀਂ, ਤੁਸੀਂ ਉਹਦੇ ਉਹਦਾ ਗਲ ਘੁੱਟਣਾ ਬੰਦੇ ਦਾ, ਜਾਂ ਤੁਸੀਂ ਉਹਨਾਂ ਨੂੰ ਮਾਰਨਾ ਚਾਹੁੰਦੇ ਆ? ਇਹਦਾ ਮਤਲਬ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨ ਨਹੀਂ ਰਹੇ, ਤੇ ਜੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਤੁਸੀਂ ਮੰਨ ਨਹੀਂ ਰਹੇ, ਤੁਹਾਨੂੰ ਸਿੱਖ ਹੋਣ ਦਾ ਕੋਈ ਅਧਿਕਾਰ ਨਹੀਂ ਹੈ। ਜੱਬਲੀਆਂ ਮਾਰਨੀਆਂ ਬੰਦ ਕਰੋ, ਇਹ ਵੀਡੀਓ ਬਣਾ ਬਣਾ ਕੇ ਲੋਕਾਂ ਨੂੰ ਪਰੇਸ਼ਾਨ ਨਾ ਕਰੋ। ਇਹ ਸੋਸ਼ਲ ਮੀਡੀਆ 'ਚ ਗੰਦ ਜਿਹੜਾ ਤੁਸੀਂ ਪਾ ਰਹੇ ਚੰਗਾ ਨਹੀਂ ਹੈ। ਮੇਰੇ ਵੱਲੋਂ ਨਾ ਸਾਰੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਮੇਰੇ ਵਾਂਗੂ ਸਿਰ ਨਿਵਾ ਕੇ ਹਰ ਵੇਲੇ ਨਮਸਕਾਰ ਕਰਦੇ ਨੇ ਤੇ ਸਿੱਖ ਧਰਮ ਨੂੰ ਮੰਨਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।